ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਮਰਨ ਵਰਤ ਦੌਰਾਨ ਹਰਿਆਣਾ ਪੰਜਾਬ ਸਰਹੱਦ ਤੇ ਮੌਜੂਦ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਗਈ। ਡੱਲੇਵਾਲ ਦੀ ਨਬਜ਼ ਬਿਆਲੀ ਤੱਕ ਅਤੇ ਬਲੱਡ ਪ੍ਰੈਸ਼ਰ ਅੱਸੀ ਬਟਾ ਛਪੰਜਾ ਤੱਕ ਘਟ ਗਿਆ। ਡਾਕਟਰਾਂ ਦੀ ਟੀਮ ਨੇ ਉੱਥੇ ਹੱਥਾਂ ਪੈਰਾਂ ਦੀ ਮਾਲਿਸ਼ ਕੀਤੀ ਅਤੇ ਪਾਣੀ ਪਿਲਾ ਕੇ ਸਿਹਤ ਸੁਧਾਰਨ ਦੀ ਕੋਸ਼ਿਸ਼ ਕੀਤੀ। ਸਿਹਤ ਖਰਾਬ ਹੋਣ ਤੋਂ ਬਾਅਦ ਮੋਰਚੇ ਤੇ ਮੌਜੂਦ ਸਾਰੇ ਕਿਸਾਨ ਜਾਗ ਪਏ ਅਤੇ ਰਾਤ ਨੂੰ ਹੀ ਸਤਿਨਾਮ ਵਾਹਿਗੁਰੂ ਦਾ ਜਾਪ ਕਰਨ ਲੱਗੇ। ਡੱਲੇਵਾਲ ਨੇ ਮਹਾਪੰਚਾਇਤ ਦੌਰਾਨ ਉਲਟੀਆਂ ਕੀਤੀਆਂ ਅਤੇ ਪਾਣੀ ਪੀਣਾ ਵੀ ਬੰਦ ਕਰ ਦਿੱਤਾ ਸੀ। ਉਸ ਦੀ ਸਿਹਤ ਦੀ ਨਿਗਰਾਨੀ ਕਰਨ ਲਈ ਸਿਹਤ ਵਿਭਾਗ ਵੱਲੋਂ ਇੱਕ ਟੀਮ ਅਲਰਟ ਮੋਡ ਤੇ ਰੱਖੀ ਗਈ। ਸੁਪਰੀਮ ਕੋਰਟ ਵੱਲੋਂ ਬਣਾਈ ਗਈ ਹਾਈ ਪਾਵਰ ਕਮੇਟੀ ਨੇ ਖਨੌਰੀ ਸਰਹੱਦ ਤੇ ਡੱਲੇਵਾਲ ਨਾਲ ਮੁਲਾਕਾਤ ਕੀਤੀ। ਕਮੇਟੀ ਨੇ ਡੱਲੇਵਾਲ ਨੂੰ ਸਲਾਹ ਦਿੱਤੀ ਉਹ ਆਪਣਾ ਮਰਨ ਵਰਤ ਜਾਰੀ ਰੱਖੇ ਤਾਂ ਵੀ ਡਾਕਟਰੀ ਸਹਾਇਤਾ ਲੈਣੀ ਚਾਹੀਦੀ ਹੈ। ਕਮੇਟੀ ਨੇ ਇਹ ਵੀ ਕਿਹਾ ਕਿ ਉਹ ਪੜਾਅਵਾਰ ਰਿਪੋਰਟ ਸੁਪਰੀਮ ਕੋਰਟ ਨੂੰ ਸੌਂਪਣਗੇ। ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਦੱਸਿਆ ਕਿ ਤੇਰਾਂ ਜਨਵਰੀ ਨੂੰ ਲੋਹੜੀ ਵਾਲੇ ਦਿਨ ਨਵੀਂ ਖੇਤੀ ਮੰਡੀਕਰਨ ਨੀਤੀ ਦੇ ਖਰੜੇ ਸਾੜ ਕੇ ਵਿਰੋਧ ਕੀਤਾ ਜਾਵੇਗਾ। ਉਸ ਤੋਂ ਪਹਿਲਾਂ ਦਸ ਜਨਵਰੀ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਫੂਕਿਆ ਜਾਵੇਗਾ। ਛੇ ਜਨਵਰੀ ਨੂੰ ਸ਼ੰਭੂ ਬਾਰਡਰ ਸਰਹੰਦ ਵਿਖੇ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਵੀ ਮਨਾਇਆ ਗਿਆ। ਡੱਲੇਵਾਲ ਦੀ ਸਿਹਤ ਬਹੁਤ ਹੀ ਕਮਜ਼ੋਰ ਹੈ, ਪਰ ਕਿਸਾਨਾਂ ਦਾ ਜਜ਼ਬਾ ਬਰਕਰਾਰ ਹੈ। ਭਾਵੇਂ ਸਥਿਤੀ ਨਾਜ਼ੁਕ ਹੈ, ਪਰ ਕਿਸਾਨ ਆਪਣੇ ਹੱਕ ਲਈ ਮਰਨ ਵਰਤ ਜਾਰੀ ਰੱਖਣ ਦਾ ਇਰਾਦਾ ਦਿਖਾ ਰਹੇ ਨੇ। ਚਾਰ ਜਨਵਰੀ ਨੂੰ ਖਨੌਰੀ ਬਾਰਡਰ ਤੇ ਮਹਾਪੰਚਾਇਤ ਹੋਈ। ਇੱਥੇ ਨੌਂ ਮਿੰਟ ਬੋਲਣ ਤੋਂ ਬਾਅਦ ਡੱਲੇਵਾਲ ਨੂੰ ਚੱਕਰ ਆਉਂਦੇ, ਉਲਟੀਆਂ ਆਉਣੀਆਂ ਸ਼ੁਰੂ ਹੋ ਗਈਆਂ। ਉਹਨਾਂ ਦਾ ਬਲੱਡ ਪ੍ਰੈਸ਼ਰ ਕਾਫੀ ਘਟ ਗਿਆ, ਜਿਸ ਤੋਂ ਬਾਅਦ ਸਿਹਤ ਵਿਭਾਗ ਨੇ ਇੱਕ ਟੀਮ ਨੂੰ ਅਲਰਟ ਮੋਡ ਤੇ ਰੱਖਿਆ। ਡੱਲੇਵਾਲ ਨੇ ਉਲਟੀਆਂ ਆਉਣ ਕਾਰਨ ਪਾਣੀ ਪੀਣਾ ਬੰਦ ਕਰ ਦਿੱਤਾ ਸੀ। ਉਸ ਦੀ ਸਿਹਤ ਬਹੁਤ ਕਮਜ਼ੋਰ ਹੋ ਗਈ ਸੀ। ਸੋਮਵਾਰ ਨੂੰ ਸੁਪਰੀਮ ਕੋਰਟ ਵੱਲੋਂ ਬਣਾਈ ਗਈ ਹਾਈ ਪਾਵਰ ਕਮੇਟੀ ਚੇਅਰਮੈਨ ਸਾਬਕਾ ਜਸਟਿਸ ਨਵਾਬ ਸਿੰਘ ਦੀ ਅਗਵਾਈ ਹੇਠ ਖਨੌਰੀ ਸਰਹੱਦ ਤੇ ਪਹੁੰਚੀ। ਕਮੇਟੀ ਡੱਲੇਵਾਲ ਨੂੰ ਮਿਲੀ। ਉਸ ਨੂੰ ਇਹ ਵੀ ਕਿਹਾ ਗਿਆ ਕਿ ਜੇਕਰ ਉਹ ਮਰਨ ਵਰਤ ਜਾਰੀ ਰੱਖਦਾ ਹੈ ਤਾਂ ਵੀ ਉਸ ਨੂੰ ਡਾਕਟਰੀ ਸਹਾਇਤਾ ਲੈਣੀ ਚਾਹੀਦੀ ਹੈ। ਕਮੇਟੀ ਨੇ ਕਿਹਾ ਕਿ ਉਹ ਆਪਣੀ ਰਿਪੋਰਟ ਸੁਪਰੀਮ ਕੋਰਟ ਨੂੰ ਸੌਂਪੇਗੀ। ਤੇ ਉੱਥੇ ਹੀ ਹੁਣ ਡੱਲੇਵਾਲ ਦੀ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਹੈ। ਡਾਕਟਰੀ ਟੀਮਾਂ ਉਹਨਾਂ ਦੇ ਹੱਥਾਂ ਪੈਰਾਂ ਦੀ ਮਾਲਿਸ਼ ਕਰ ਰਹੇ ਨੇ, ਜੋ ਤਸਵੀਰਾਂ ਵਿੱਚ ਸਾਫ਼ ਦਿਖਾਈ ਦੇ ਰਿਹਾ। ਪਾਣੀ ਪਿਲਾ ਕੇ ਸਿਹਤ ਸੁਧਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਸਾਨਾਂ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ। ਕਿਸਾਨ ਵੀ ਰਾਤ ਨੂੰ ਉੱਠ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਨ ਲੱਗੇ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜੋ ਕਿ ਡੱਲੇਵਾਲ ਦੀ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਹੈ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬਹੁਤ ਯਕੀਨ ਸਾਹਮਣੇ ਆ ਰਹੀਆਂ ਨੇ, ਕਿਉਂਕਿ ਜਿਸ ਨੂੰ ਜੇਕਰ ਕਰਾਂ ਵੀ ਇਹ ਲੋਕ ਕਿਸੇ ਦੇ ਬਣਾਏ ਹੋਏ ਨਹੀਂ ਹੈਗੇ, ਖੁਦ ਆਪ ਮੁਹਾਰੇ, ਜਿਵੇਂ ਕਿਸਾਨ ਆਗੂ ਕਹਿੰਦੇ ਨੇ, ਆਪ ਮੁਹਾਰੇ ਆਏ ਹੋਏ ਆ। ਪਰ ਇੱਥੇ ਇਹ ਸਥਿਤੀ ਬਣ ਰਹੀ ਹੈ, ਹਾਲਾਤ ਬਣੇ।
ਮੈਂ ਇਸ ਵੇਲੇ ਸ਼ੰਭੂ ਮੋਰਚੇ ਤੇ ਬੈਠਾ, ਸਾਡਾ ਇੱਥੇ ਦਫ਼ਤਰ ਹੈ, ਹੈੱਡਕੁਆਟਰ ਆ। ਇਸ ਵੇਲੇ ਤਰਨਤਾਰਨ ਜ਼ਿਲ੍ਹੇ ਦੀ ਡਿਊਟੀ ਹੈ, ਸਾਰੇ ਵੀਰ ਆਏ ਹੋਏ। ਸਵੇਰ ਦੀ ਮੀਟਿੰਗ ਸਾਡੀ ਇੱਥੇ ਅਰਲੀ ਮਾਰਨਿੰਗ ਹੋ ਜਾਂਦੀ ਹੁੰਦੀ ਆ ਔਰ ਇੱਥੇ ਸਾਰੇ ਅਸੀਂ ਮੀਟਿੰਗ ਦੇ ਵਿੱਚ ਬੈਠੇ ਹੈਗੇ ਆ। ਕੀ ਮਾਹੌਲ ਆ ਮੋਰਚੇ ਦਾ, ਕਿੱਧਰ ਮੋਰਚਾ ਜਾ ਰਿਹਾ, ਕੀ ਕੁਝ ਹੈਗਾ, ਉੱਤੇ ਚਰਚਾ ਕਰਦੇ ਆ। ਇਹਨੂੰ ਵੱਧ ਤੋਂ ਵੱਧ ਭਰਾਓ ਇਸ ਲਾਈਵ ਨੂੰ ਸ਼ੇਅਰ ਕਰ ਦਿਓ। ਇੱਕ ਤਾਂ ਜਿਹੜਾ ਦੋਵਾਂ ਫੋਰਮਾਂ ਨੇ, ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਨਾਨ ਪੋਲੀਟੀਕਲ ਨੇ ਤੈਅ ਕੀਤਾ ਹੈ ਵੀ ਅਸੀਂ ਅਰਥੀ ਫੂਕ ਮੁਜ਼ਾਹਰੇ ਜਿਹੜੇ ਆ ਦਸ ਨੂੰ ਕਰਨੇ ਹੈਗੇ ਆ। ਉਹਦੇ ਜਿਹੜੀਆਂ ਗੱਲਾਂ ਕਰਨ ਵਾਲੀਆਂ ਹੈਗੀਆਂ, ਇੱਕ ਤਾਂ ਫਲੈਕਸੀਆਂ ਬਣਾਉਣੀਆਂ ਹੈਗੀਆਂ, ਇੰਗਲਿਸ਼ ਦਾ ਸ਼ਬਦ ਫਲੈਕਸੀ ਜਾਂ ਕੱਟ ਆਊਟ। ਬਹੁਤ ਸਾਰੇ ਤੁਸੀਂ ਫਲੈਕਸੀਆਂ ਦੇਖੀਆਂ ਹੋਣਗੀਆਂ ਜਿਹੜੀਆਂ ਦੋ ਐਮ ਐਮ, ਤਿੰਨ ਐਮ ਐਮ, ਪੰਜ ਐਮ ਐਮ ਦੀਆਂ ਵੀ ਬਣਦੀਆਂ ਹੁੰਦੀਆਂ। ਉਹ ਬਣਾ ਕੇ ਹਰ ਇੱਕ ਟੂਲ ਪਲਾਜ਼ੇ ਤੇ ਹਰੇਕ ਨਗਰ ਦੇ ਵਿੱਚ ਲੱਗਣੀਆਂ ਚਾਹੀਦੀਆਂ ਵਾ। ਔਰ ਕੋਈ ਅੱਜ ਕੱਲ ਤੋਂ ਤੁਸੀਂ ਤੁਸੀਂ ਅੱਜ ਹੀ ਮੋਦੀ ਸਰਕਾਰ ਦਾ ਪੁਤਲਾ ਬਣਾ ਲਿਓ, ਠੀਕ ਹੈ, ਪਿੰਡ 'ਚ ਪਤਾ ਲੱਗੇ ਫੂਕਿਆ ਫੂਕਣਾ ਆਪਾਂ ਦਸ ਨੂੰ ਹੀ ਆ, ਠੀਕ ਆ। ਔਰ ਉਹਦੇ ਜਿਹੜੀ ਫਲੈਕਸੀ ਆ ਉਹਦੇ ਥੱਲੇ ਵਿੱਚ ਲਿਖਿਓ ਦੋ ਸ਼ਬਦ, ਕਿਸਾਨ ਮਜ਼ਦੂਰ ਵਿਰੋਧੀ ਨੀਤੀਆਂ, ਕਿਸਾਨ ਮਜ਼ਦੂਰ ਵਿਰੋਧੀ ਨੀਤੀਆਂ ਤੇ ਕਾਰਪੋਰੇਟ ਪੱਖੀ ਨੀਤੀਆਂ ਦਾ ਵਿਰੋਧ, ਠੀਕ ਹੈ ਜੀ, ਉਹਦੇ ਵਿੱਚ ਲਿਖਿਆ ਹੋਣਾ ਚਾਹੀਦਾ। ਔਰ ਦਸ ਨੂੰ ਫਿਰ ਉਹ ਫਲੈਕਸੀਆਂ ਨਹੀਂ ਸਾੜਨੀਆਂ, ਫਲੈਕਸੀਆਂ ਦਾ ਵਿਰੋਧ ਪਿੰਡਾਂ 'ਚ ਲਗਾਤਾਰ ਚੱਲਦਾ ਰਹਿਣਾ ਚਾਹੀਦਾ। ਜਿਹੜੇ ਪੁਤਲੇ ਬਣਾਉਣੇ ਅਸੀਂ, ਠੀਕ ਹੈ, ਉਹ ਹਰ ਪਿੰਡ ਦੇ ਵਿੱਚ। ਔਰ ਆ ਦੋ ਮੈਂ ਦੇਖਿਆ ਪਿੰਡਾਂ ਦੇ ਵਿੱਚ ਗੋਹਾ ਸੁੱਟਣ ਵਾਲੀ ਇੱਕ ਰੇਹੜੀ ਜੀ ਹੁੰਦੀ ਜਿਹੜੀ ਟਾਇਰਾਂ ਤੇ ਲੱਗੀ ਹੁਣ, ਅੱਜ ਕੱਲ੍ਹ ਤਾਂ ਮੋਟਰਸਾਈਕਲ ਨੂੰ ਵੀ ਲਾਈ ਹੈਗੀ ਆ, ਟਰੈਕਟਰ ਤੇ ਵੀ ਸਪੀਕਰ ਵੱਜ ਜਾਂਦਾ ਵਾ, ਜੀਪ ਤੇ ਵੀ ਸਪੀਕਰ, ਜਾਣੀ ਉਹਨੂੰ ਪੁਤਲੇ ਨੂੰ ਸਾਰੇ ਪਿੰਡ 'ਚ ਘੁਮਾ ਕੇ ਸਾਰਾ ਪਿੰਡ ਇਕੱਠਾ ਕਰਕੇ ਜਿੱਥੇ ਵੀ ਤੁਹਾਡਾ ਕਿਤੇ ਪ੍ਰੋਗਰਾਮ ਉੱਥੇ ਸਾੜਿਆ ਜਾਵੇ, ਹਜ਼ਾਰਾਂ ਬੰਦਿਆਂ ਦੀ ਸ਼ਮੂਲੀਅਤ ਹੋਵੇ, ਬੱਚੇ ਬੀਬੀਆਂ ਸਾਰੇ ਵਿੱਚ ਸ਼ਾਮਲ ਹੋਣ। ਜੇ ਅਸੀਂ ਚਾਹੁੰਦੇ ਹਾਂ ਵੀ ਇਹ ਮੋਰਚਾ ਜਿੱਤਿਆ ਜਾਵੇ, ਇਹ ਦੇਸ਼ ਵਿਆਪੀ ਸਾਡਾ ਅੰਦੋਲਨ ਹੈ। ਜੇ ਦੇਖੋ ਸਭ ਤੋਂ ਵੱਡਾ ਐਕਸ਼ਨ ਹੁੰਦਾ, ਕਈ ਵਾਰੀ ਮੈਂ ਪਿੰਡਾਂ 'ਚ ਕਿਹਾ, ਉਹ ਆਂਹਦੇ ਯਾਰ ਪਿੰਡ 'ਚ ਕੀ ਫਾਇਦਾ ਆਖੇ ਜੀ ਪੁਤਲਾ ਸਾੜਨ ਦਾ, ਪਿੰਡ 'ਚ ਕੀ ਫਾਇਦਾ ਹੋ ਜਾਊਗਾ। ਪਿੰਡ ਦੇ ਵਿੱਚ ਹੀ ਕਿਸਾਨ ਮਜ਼ਦੂਰ ਆਮ ਜਨਤਾ ਹੈਗੀ ਆ, ਜਿਹੜੀਆਂ ਸਮੱਸਿਆਵਾਂ ਲੋਕਾਂ ਨੂੰ ਉਹ ਪਿੰਡਾਂ 'ਚ ਹੀ ਆ, ਤੇ ਪਿੰਡਾਂ ਵਾਲੀਆਂ ਜ਼ਮੀਨਾਂ ਦੇ ਹੀ ਪੰਜਾਸੀ ਤੇ ਨੱਬੇ ਪਰਸੈਂਟ ਜਿਹੜੇ ਨੰਬਰ ਨੇ ਉਹ ਕਰਜ਼ੇ ਕਰਜ਼ੇ ਥੱਲੇ ਆ, ਸਭ ਕੁਝ ਉੱਥੇ ਪਿਆ। ਜਦੋਂ ਪਿੰਡ ਦੀ ਸੱਥ ਦੇ ਵਿੱਚ ਆਪਾਂ ਸਰਕਾਰ ਦੀਆਂ ਨੀਤੀਆਂ ਨੂੰ ਕੁੱਟ ਦਿੰਦੇ ਆ, ਸਰਕਾਰ ਦੀਆਂ ਨੀਤੀਆਂ ਦੀ ਗੱਲ ਲੈ ਕੇ ਜਾਂਦੇ ਆ ਸਾਰੇ ਪਿੰਡਾਂ ਤੱਕ, ਇਹਨੂੰ ਕਹਿੰਦੇ ਚੁੱਲ੍ਹੇ ਚੁੱਲ੍ਹੇ ਤੱਕ ਗੱਲ ਲੈ ਕੇ ਜਾਣੀ। ਤੋ ਭਾਵੇਂ ਡੇਰਿਆਂ ਤੇ ਬੈਕਾਂ ਹੈਗੀਆਂ, ਬੈਕਾਂ ਤੇ ਵੀ ਸੁਨਾ ਲਾਇਓ ਜਾ ਕੇ ਵੀ ਸਾਰੇ ਉਦਣ ਪਿੰਡ ਚ ਆਓ, ਕਰਕੇ ਮਾਰਚ ਪਿੰਡ ਦੇ ਵਿੱਚ ਤੇ ਫਿਰ ਅਰਥੀ ਫੂਕੀ ਜਾਵੇ। ਫਿਰ ਆਪੋ ਆਪਣੀਆਂ ਜਥੇਬੰਦੀ ਦੀਆਂ ਪ੍ਰੋਗਰਾਮ ਹੁੰਦੇ, ਇੱਕ ਤਾਂ ਸਾਂਝਾ। ਆਪਾਂ ਆਪਣੀ ਜਥੇਬੰਦੀ 'ਚ ਇਹ ਸੋਚਦੇ ਹਾਂ ਵੀ ਤੁਸੀਂ ਕਸਬਿਆਂ 'ਚ ਵੀ ਕਰ ਸਕਦੇ ਹੋ, ਸਵੇਰੇ ਆਪਣੇ ਪਿੰਡਾਂ 'ਚ ਫੂਕ ਕੇ ਉਹੀ ਇਕੱਠ ਮੁੜ ਕੇ ਕਿਸੇ ਕਸਬੇ 'ਚ ਇਕੱਠੇ ਹੋ ਕੇ ਵੱਡੇ ਥਾਂ ਤੇ ਫੂਕ ਕੇ ਪ੍ਰੈਸ ਕਰਾ ਸਕਦੇ ਹੋ, ਜਿਵੇਂ ਹਰ ਇੱਕ ਦਾ ਹੈਗਾ। ਤੇ ਪਾਬੰਦੀ ਕੋਈ ਨਹੀਂ, ਇੱਕ ਪਿੰਡ ਪੱਧਰੀ, ਇਲਾਕਾ ਪੱਧਰੀ, ਜ਼ਿਲ੍ਹਾ ਪੱਧਰੀ, ਜਿੱਥੇ ਜਿੱਥੇ ਕਿਸੇ ਦਾ ਦਿਲ ਕਰਦਾ ਇਹ ਪਿੰਡ ਪੱਧਰੀ ਤੇ ਫੂਕਿਆ ਹੀ ਜਾਣਾ ਚਾਹੀਦਾ। ਐਕਸਟਰਾ ਕੋਈ ਕਰ ਲੇ ਉਹਦੀ ਮਰਜ਼ੀ ਹੈਗੀ ਆ, ਵਧਵਾਂ ਕਰ ਲੇ ਕੋਈ, ਜਿੱਦਾਂ ਮਰਜ਼ੀ ਕਰ ਲੇ। ਸੋ ਵੱਧ ਤੋਂ ਵੱਧ ਜੇ ਦੇਸ਼ ਭਰ ਦੇ ਵਿੱਚ ਕਰੋੜਾਂ ਲੋਕ ਨਿਕਲ ਆਏ ਇਸ ਐਕਸ਼ਨ ਦੇ ਵਿੱਚ, ਮੋਦੀ ਡਿੱਗਾ ਲਊ। ਹੁਣ ਮੈਂ ਦੋ ਐਗਜ਼ਾਮਪਲਾਂ ਪਹਿਲੀਆਂ ਦੇਣਾ। ਹਾਂ, ਤੀਜੇ ਕੁ ਦਿਨ ਖਨੌਰੀ ਨੂੰ ਆਂਦੇ ਸੀ ਜੀ ਲੰਡਾ ਕੋਠੀ 'ਚ ਪੰਜ ਹਜ਼ਾਰ ਫੋਰਸ ਇਕੱਠੀ ਕਰ ਲਈ, ਕਦੀ ਕਹਿੰਦੇ ਸੀ ਜੀ ਇਹਨਾਂ ਸੌ ਬੱਸ ਜਿਹੜੀ ਆ ਪਟਿਆਲਿਓਂ ਇਕੱਠੀ ਕਰ ਲਈ, ਹੈ ਵੀ ਸੱਚ ਸੀ। ਜਿੱਦਣ ਤਿੰਨ ਕਰੋੜ ਪੰਜਾਬੀਆਂ ਨੇ ਪੰਜਾਬ ਬੰਦ ਕਰਤਾ, ਅਗਲੇ ਦਿਨ ਹੀ ਬਾਈ ਡਿੱਗ ਪਿਆ। ਅਗਲੇ ਦਿਨ ਹੀ ਬੋਲਣ ਡਿਆ ਪਿਆ, ਮੈਨੂੰ ਕਹਿੰਦੇ ਸੀ ਤੂੰ ਏਅਰ ਐਂਬੂਲੈਂਸ ਲੈ ਲਾ, ਅਸੀਂ ਤਾਕਤ ਲਾ ਦਿੰਦੇ ਹਾਂ, ਮੈਂ ਕਿਸਾਨਾਂ ਦੇ ਨਾਲ ਆ, ਮੈਂ ਖਲੜਾ ਵੀ ਵਾਪਸ ਕਰ ਦੂੰਗਾ। ਜਦੋਂ ਦੇਖਿਆ ਵੀ ਤਿੰਨ ਕਰੋੜ ਪੰਜਾਬੀ, ਆਹ ਹੁੰਦਾ ਐਕਸ਼ਨ। ਜਿਹੜੇ ਕਹਿੰਦੇ ਪੰਜਾਬ ਬੰਦ ਨਾ, ਸਰਕਾਰ ਦੇ ਹੱਕ 'ਚ ਬਿਆਨ ਦਿੰਦੇ ਆ ਵੀ ਨੁਕਸਾਨ ਬੜਾ ਹੋ ਗਿਆ। ਉਹ ਨੁਕਸਾਨ ਹੋ ਗਿਆ ਕਮਲਿਓ, ਕੋਈ ਫਾਇਦਾ ਹੋ ਗਿਆ? ਖਨੌਰੀ ਵੱਲ ਨੂੰ ਕੋਈ ਮੂੰਹ ਨਹੀਂ ਕਰਦਾ ਹੁਣ। ਨਾਲ ਦੀ ਨਾਲ ਜਿਹੜਾ ਜਿਹੜੀ ਪਾਲਿਸੀ ਬਣੀ ਆ, ਕਈ ਖੌਤੀ ਬੁੱਧੀਜੀਵੀ ਬੋਲਦੇ ਆ ਵੀ ਪਾਲਿਸੀ ਨਹੀਂ ਵਾਪਸ ਹੋ ਸਕਦੀ ਕਦੀ, ਠੀਕ ਹੈ ਉਹਨਾਂ ਦਾ ਕਹਿਣਾ ਆਪਣੇ ਥਾਂ, ਪਰ ਜਦੋਂ ਦਬਾਅ ਪੈਂਦਾ ਪਾਲਿਸੀ ਤੋਂ ਪਿੱਛੇ ਵੀ ਹਟਣਾ ਪੈਂਦਾ, ਵਕਤੀ ਹੋਵੇ ਭਾਵੇਂ। ਠੀਕ ਹੈ ਜੀ, ਜਦੋਂ ਤਿੰਨ ਕਾਨੂੰਨ ਵਾਪਸ ਲਏ, ਸੱਚੀ ਪਾਲਿਸੀ ਨਹੀਂ ਵਾਪਸ ਲਈ, ਪਰ ਕਾਨੂੰਨ ਵਾਪਸ ਲੈਣੇ ਪੈ ਗਏ ਨਾ। ਹੁਣ punjab sarkar ਆਮ ਆਦਮੀ ਪਾਰਟੀ ਕਾਰਪੋਰੇਟ ਦੀ, ਪੂੰਜੀਪਤੀਆਂ ਦੀ, ਡਬਲਯੂ ਟੀ ਓ ਦੀ ਜਾਂ ਵਰਲਡ ਬੈਂਕ ਦੀ ਜਾਂ ਮੁਦਰਾ ਕੋਸ਼ ਫੰਡ ਦੀ ਨੀਤੀ ਤੋਂ ਵਾਪਸ ਨਹੀਂ ਆਈ। ਇਹ ਸਪਸ਼ਟ ਹੈ, ਕੇਜਰੀਵਾਲ ਦਾ ਕਿਹੜਾ ਬਿਆਨ ਆ ਗਿਆ। ਪਰ ਭਗਵੰਤ ਮਾਨ ਨੇ ਕਿਉਂ ਕਹਿਤਾ ਵੀ ਮੈਂ ਜਿਹੜਾ ਨਵਾਂ ਖੇਤੀ ਦਾ ਖੱਲੜਾ ਵਾ ਉਹਨੂੰ ਬਈ ਵਾਪਸ ਕਰ ਰਿਹਾ ਵਾਂ? ਇਹ ਇਹ ਪੰਜਾਬੀਆਂ ਦੇ ਦਬਾਅ 'ਚ ਹੋਇਆ ਨਾ, ਫਿਰ ਇਹਦਾ ਮਤਲਬ ਨੀਤੀ ਤੋਂ ਪਿਛਾਂਹ ਹਟਣਾ ਪਿਆ। ਵੇਖੋ, ਜਦੋਂ ਭਲਵਾਨੀ ਕਰੀਦੀ ਆ, ਪਹਿਲੋਂ ਕੁਇੰਟਲ ਦੀ ਬੋਰੀ ਨਹੀਂ ਚੁੱਕੀ ਜਾਂਦੀ ਹੁੰਦੀ, ਬੰਦਾ ਦਸ ਅੱਠ ਕਿਲੋ ਚੁੱਕਦਾ। ਜੇ ਨਿੱਕਾ ਭਲਵਾਨ ਹਟਾ ਲਿਆ ਚੰਡੀਗੜ੍ਹ ਵਾਲਾ, ਤੇ ਦਿੱਲੀ ਵਾਲਾ ਵੀ ਢਾ ਲਾਂਗੇ। ਆਇਆ ਨਾ ਪਿਛਾਂਹ, ਮੈਂ ਖੇਤੀ ਨੀਤੀ ਦਾ ਖਲੜਾ ਵਾਪਸ ਕਰੂੰਗਾ। ਇਹ ਲੋਕਾਂ ਦੀ ਦੇਣ ਆ। ਤੇ ਜੇ ਤੁਸੀਂ ਕਰੋੜਾਂ ਬੰਦੇ, ਕਰੋੜਾਂ ਕਰੋੜ ਬੰਦੇ ਜੇ ਦੇਸ਼ ਭਰ ਦੇ ਵਿੱਚ ਧਰਨੇ ਮੁਜ਼ਾਹਰੇ, ਆਸ ਅਰਥੀ ਫੂਕ ਮੁਜ਼ਾਹਰੇ ਕਰ ਗਏ, ਫਿਰ ਦੇਖੋ ਕਿੱਧਰ ਜਾਂਦਾ, ਵੱਡਾ ਭਲਵਾਨ ਵੀ ਡਿੱਗਾ ਹੋਊ ਕੱਲ ਨੂੰ। ਇਸ ਕਰਕੇ ਜੇ ਜਗਜੀਤ ਸਿੰਘ ਡੱਲੇਵਾਲ ਜੀ ਨੂੰ, ਜਿਨ੍ਹਾਂ ਦਾ ਮਰਨ ਵਰਤ ਅੱਜ ਤਰਤਾਲੀਵੇਂ ਦਿਨ ਵਿੱਚ ਪਹੁੰਚ ਗਿਆ, ਉਹਦੀ ਅਸੀਂ ਜਾਨ ਨੂੰ ਬਚਾਉਣਾ ਚਾਹੁੰਦੇ, ਜੋ ਸਾਨੂੰ ਲੱਗਦਾ ਵੀ ਇਹ ਜਾਨ ਬਚਣੀ ਚਾਹੀਦੀ ਅੰਦੋਲਨ, ਜਾਨ ਤਾਂ ਹੀ ਬਚਣੀ ਜੇ ਮੰਗਾਂ ਪੂਰੀਆਂ ਹੋ ਜਾਣ। ਤੇ ਤੇ ਫਿਰ ਇਹ ਨਾ ਆਖੀਏ ਵੀ ਨਿਆਣੇ, ਸਿਆਣੇ, ਬੀਬੀਆਂ, ਬੱਚੇ ਸਭ ਜਿਹੜੇ ਆ ਉਹ ਦਸ ਤਰੀਕ ਨੂੰ ਜਿਹੜੇ ਅਰਥੀ ਫੂਕ ਮੁਜ਼ਾਹਰਿਆਂ ਵਿੱਚ ਸ਼ਾਮਲ ਹੋਣੇ ਚਾਹੀਦੇ ਆ, ਤਾਂ ਹੀ ਇਹ ਵੱਡਾ ਐਕਸ਼ਨ ਹੋ ਸਕੂਗਾ। ਹਾਂ, ਅਗਲਾ ਤੇਰਾਂ ਦਾ ਲੋਹੜੀ ਦਾ ਐਕਸ਼ਨ ਵੀ ਅਸੀਂ ਦੇ ਦਿੱਤਾ ਵਾ ਵੀ ਲੋਹੜੀ ਵਾਲੇ ਦਿਨ ਵਿੱਚ ਮੈਂ ਅਗਲੇ ਦਿਨਾਂ 'ਚ ਬੋਲੂੰਗਾ ਵੀ ਜਿਹੜੀਆਂ ਕਾਪੀਆਂ ਨੇ ਉਹ ਨਵਾਂ ਜਿਹੜਾ ਖਲੜਾ ਕਾਨੂੰਨ ਦਾ ਲਿਆਂਦਾ ਉਹਨੂੰ ਉਹਦੇ ਵਿੱਚ ਸਾੜਨਾ ਹੈਗਾ ਵਾ। ਠੀਕ ਹੈ ਜੀ, ਉਹ ਗਾਂਹ ਬੋਲਾਂਗੇ। ਇਸ ਕਰਕੇ ਸਭ ਤੋਂ ਪਹਿਲਾਂ ਹੁਣ ਜਿਹੜਾ ਪ੍ਰੋਗਰਾਮ ਦਸ ਦਾ ਆ ਗਿਆ ਉੱਥੇ ਉਹਦੇ ਚੜਾਈ ਕਰੋ ਔਰ ਫਲੈਕਸੀਆਂ ਬਣਾਓ ਔਰ ਪੁਤਲੇ ਬਣਾ ਕੇ ਪਿੰਡਾਂ 'ਚ ਖੜੇ ਕਰ ਦਿਓ। ਮੇਰੀ ਮੇਰੀ ਵੀਡੀਓ ਜਾਂਦਿਆਂ ਤੱਕ ਵੀ ਠੀਕ ਹੈ ਵੀ ਪੁਤਲੇ ਬਣਾ ਕੇ ਖੜੇ ਕਰੋ ਬਈ ਆਹ ਪੁਤਲਾ ਵੀ ਲੋਕਾਂ ਨੂੰ ਦੱਸੋ ਵੀ ਆਹ ਵਾ ਆ ਆਹ ਜਿਹੜਾ ਸਾਨੂੰ ਖਰਾਬ ਕਰਨ ਡਿਆ, ਇਹਦੀਆਂ ਨੀਤੀਆਂ ਪਾਲਿਸੀਆਂ ਸਾਨੂੰ ਮਾਰਨ ਡਈਆਂ। ਐ ਪੂਰੇ ਲੋਕਾਂ ਦੇ ਵਿੱਚ ਪੁਤਲਾ ਸਾੜਨ ਵਾਲੀ ਗੱਲ ਚੱਲ ਜੇ ਘਰ ਘਰ ਚੁੱਲ੍ਹੇ ਚੁੱਲ੍ਹੇ ਤੱਕ। ਤੇ ਜਦੋਂ ਪ੍ਰੋਗਰਾਮ ਹੋਊਗਾ ਉਦੋਂ ਦੱਸਾਂਗੇ ਪੰਜਾਬ ਦੇ ਵਿੱਚ ਵੀ ਕਿੰਨੇ ਲੱਖ ਲੋਕ ਨਿਕਲੇ ਆ, ਠੀਕ ਹੈ, ਪੂਰੀ ਦੁਨੀਆ 'ਚ। ਇਸ ਕਰਕੇ ਪੰਜਾਬ, ਹਰਿਆਣਾ, ਹਿਮਾਚਲ, ਯੂਪੀ ਔਰ ਵੱਡਾ ਹਿੱਸਾ ਸਾਡਾ ਰਾਜਸਥਾਨ ਦਾ, ਇਲਾਕਿਆਂ 'ਚ ਪੰਜਾਬੀ ਵੀ ਲੋਕ ਸਮਝਦੇ ਆ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਲੋਕਾਂ ਤੱਕ ਪੁੱਜ ਜਾਵੇ। ਅੱਜ ਜਿਹੜਾ ਅੰਦੋਲਨ ਆ ਸ਼ੰਭੂ ਬਾਰਡਰ ਤੇ ਜਿਹੜੇ ਜਿਹੜੇ ਬੈਠੇ ਆ, ਇਹ ਤਿੰਨ ਸੌ ਸਤਾਈ ਦਿਨਾਂ ਵਿੱਚ ਚਲਾ ਗਿਆ ਔਰ ਤੁਸੀਂ ਦੇਖੋਗੇ ਚੰਦ ਦਿਨਾਂ 'ਚ ਇਹਨੇ ਸਾਲ ਵੀ ਪੂਰਾ ਕਰ ਲੈਣਾ। ਔਰ ਅੰਦੋਲਨ ਉਦੋਂ ਤੱਕ ਚਲਾਵਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਹੈਗੀਆਂ। ਧੰਨਵਾਦ।